ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ Punjabi cloth channel ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬੱਚਿਆਂ ਦੇ ਸੂਟ, ਤੇ ਉਹ ਕਿਸੇ ਨੇ ਆਪਦੀ ਭਤੀਜੀ ਦੇ ਜਨਮ ਦਿਨ ਤੇ ਗਿਫਟ ਦੇਣਾ, ਉਹ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ। ਆਹ ਤਾਂ ਚੱਪਲਾਂ ਹੈ ਜੀ। ਹਾਏ, ਫੋਨ ਹੀ ਖਰਾਬ ਹੋ ਗਿਆ। ਬਹੁਤ ਵਧੀਆ ਹੈ ਜੀ ਇਹ ਚੱਪਲਾਂ, ਬਹੁਤ ਵਧੀਆ ਚੀਜ਼ ਹੈ। ਇਹਨਾਂ ਦਾ ਰੇਟ ਹੈ ਜੀ 100 ਰੁਪਈਆ। ਬਹੁਤ ਵਧੀਆ ਸੌਫਟ ਚੀਜ਼ ਹੈ ਜੀ, ਗਰਮੀ 'ਚ ਬੱਚਿਆਂ ਦੇ ਪਾਉਣ ਵਾਲੀ ਇਹੀ ਚੱਲਦੀ ਹੈ ਨਾ ਜੀ, ਇਹਦਾ ਪੈਰ ਨੂੰ ਰਿਐਕਸ਼ਨ ਹੋਵੇ। ਰੇਟ ਹੈ ਜੀ ਇਹਦਾ 100 ਰੁਪਏ। ਇੱਕ ਤਾਂ ਉਹਨਾਂ ਨੇ ਇਹ ਲੈਤੀ ਹੈ, ਇੱਕ ਉਹਨਾਂ ਨੇ ਲਈਆਂ ਜੀ ਆਹ ਟੀ-ਸ਼ਰਟਾਂ 24 ਨੰਬਰ, ਤੇ ਇੱਕ ਲਈਆਂ ਜੀ ਲੋਅਰਾਂ। ਆਹ ਦੇਖੋ, ਪੋਕਟ ਵਾਲੀ ਲੋਅਰ ਹੈ ਬਈ, ਵਧੀਆ। ਇੱਕ ਆਹ ਕਲਰ ਲਿਆ ਜੀ। ਆਹ ਦੇਖੋ ਜੀ, ਦੋ ਇਹ ਸੂਟ ਲਏ ਆ ਬਈ ਤੇ ਇੱਕ ਕੱਛੀ ਸੂਟ ਲਿਆ। ਇੱਕ ਜੀ ਆਹ ਕੱਛੀ ਸੂਟ ਲਿਆ, ਦੋ ਲੋਅਰ ਸੂਟ ਲਏ ਆ। ਇਹਦਾ ਰੇਟ ਤਾਂ ਹੈਗਾ ਜੀ 200 ਤੇ ਲੋਅਰ ਟੀ-ਸ਼ਰਟ ਦਾ ਰੇਟ ਹੈ ਜੀ 250। ਤੋ ਅੱਜ ਪੈਕ ਕਰਾ ਕੇ ਲਿਜਾਣਗੇ, ਪੈਕ ਕਰਕੇ ਵੀ ਆਪਾਂ ਹੀ ਦੇਵਾਂਗੇ। ਕੱਲ੍ਹ ਨੂੰ ਜਨਮ ਦਿਨ ਆ ਉਹਨਾਂ ਦੇ, ਕੱਲ੍ਹ ਨੂੰ ਦੇਣੇ ਆ ਉਹਨਾਂ ਨੇ। ਆਹ ਟੀ-ਸ਼ਰਟ ਹੈ ਜੀ, 22 22 ਨੰਬਰ ਹੈ ਜੀ ਇਹਨਾਂ ਦਾ। ਆਪਾਂ ਹੀ ਰੈਡੀ ਕਰਕੇ ਦੇਣਾ, ਪੈਕ ਕਰਕੇ ਦੇਣਾ। ਦੇਖੋ ਜੀ ਟੀ-ਸ਼ਰਟ, ਆਹ ਤਿੰਨੇ ਰੋਲ ਕੀਤੇ ਜੀ ਟੀ-ਸ਼ਰਟਾਂ ਦੇ। ਕੱਲ੍ਹ ਉਹ ਸ਼ਾਮ ਨੂੰ ਰੱਖ ਗਏ ਸੀਗੇ ਪਸੰਦ ਕਰਕੇ, ਤੇ ਹੁਣ ਆਪਾਂ ਪੈਕ ਕਰਕੇ ਦੇ ਦਿਆਂਗੇ ਉਹਨਾਂ ਨੂੰ, ਤੇ ਫਿਰ ਉਹ ਫੜ ਕੇ ਲੈ ਜਾਣਗੇ।
ਰੇਟ ਹੈ ਜੀ ਇਹਨਾਂ ਦਾ ਅਲੱਗ-ਅਲੱਗ। ਕੱਛੀ ਸੂਟ ਦਾ ਰੇਟ 200 ਹੈ ਜੀ ਤੇ ਲੋਅਰ ਟੀ-ਸ਼ਰਟ ਦਾ ਰੇਟ ਹੈ ਜੀ 250। ਬਹੁਤ ਵਧੀਆ ਕੱਪੜਾ ਹੈ ਬਈ, ਪੂਰੀ ਗਰੰਟੀ ਵਾਲਾ, ਖਰਾਬ ਨਹੀਂ ਹੁੰਦਾ ਜਮਾਂ ਵੀ, ਬਿਲਕੁਲ ਵੀ। ਤੇ ਆਹ ਡੱਬਾ ਆਪਾਂ ਵਿਹਲਾ ਕਰਕੇ ਇਹਦੇ 'ਚ ਪਾ ਦਿਆਂਗੇ ਉਹਨਾਂ ਨੂੰ, ਇਹਦੇ 'ਚ ਪਾ ਕੇ ਆਪਾਂ ਪੈਕ ਕਰ ਦਿਆਂਗੇ। ਆਹ ਆਪਾਂ ਇੱਧਰ ਪਾ ਦਿੰਨੇ ਹਾਂ। ਆਹ ਡੱਬੇ 'ਚ ਆਪਾਂ ਉਹਨਾਂ ਨੂੰ ਪੈਕਿੰਗ ਕਰਕੇ ਦੇ ਦਿਆਂਗੇ ਸੂਟਾਂ ਦੀ, ਲੋਅਰਾਂ ਦੀ ਤੇ ਕੱਛੀ ਸੂਟ ਦੀ। ਤੇ ਆਹ ਅਲੱਗ ਤੋਂ ਆਪਾਂ ਪੈਕ ਕਰ ਦਿਆਂਗੇ। ਆਹ ਆਪਾਂ ਜੀ ਦੇ ਦਿਆਂਗੇ ਪੈਕਿੰਗ ਕਰਕੇ।
ਪੱਖਾ ਛੱਡਿਆ।
ਮੈਂ ਵੀਡੀਓ ਬਣਾਈ ਜਾਂਦੀ ਹਾਂ। ਆਹ ਜੀ ਕੱਛੀ ਸੂਟ ਵਿੱਚ ਆਊ ਤੇਰੀ। ਹਾਏ ਮੇਰਾ ਫੋਨ ਖਰਾਬ ਹੋ ਗਿਆ, ਦੇਖੀ ਮੈਂ ਤਾਂਹੀਓ ਫੋਨ ਕੀਤਾ, ਮੇਰਾ ਫੋਨ ਵਿਖਾ ਕੇ ਆ ਉਹਨੂੰ ਮੁੰਡੇ ਨੂੰ, ਕੀ ਨਾਂ ਉਹਦਾ ਪਤਾ ਨਹੀਂ, ਇਹਨੂੰ ਕੀ ਹੋ ਧੁੰਦਲਾ ਜਿਹਾ ਹੋਇਆ ਪਿਆ। ਇਹ ਆਪਾਂ ਇਹਦੇ ਵਿੱਚ ਪਾ ਕੇ ਜੀ ਪੈਕ ਕਰ ਦਿਆਂਗੇ। ਆਹ ਦੇਖ ਲਾਂਗੇ ਉਹਨਾਂ ਨੇ ਵਿੱਚ ਪਾਉਣਾ। ਲਓ ਜੀ, ਇਹਦੇ ਉੱਤੇ ਆਪਾਂ ਚੜ੍ਹਾ ਕੇ ਪੰਨਾ ਉੱਤੇ ਲਾ ਕੇ ਸਟਿੱਕਰ ਸਟੱਕਰ ਤੇ ਪੈਕਿੰਗ ਕਰ ਦਿਆਂਗੇ ਇਹਦੀ। ਠੀਕ ਹੈ, ਇਹਦੇ 'ਚ ਪੈ ਗਏ ਗੁੜੀਆ ਦੇ ਸੂਟ। ਆਹ ਹੋ ਗਈਆਂ ਜੀ ਚੱਪਲਾਂ। ਆਹ ਦੋਨੇ ਪਾਰਸਲ ਉਹਨਾਂ ਦੇ ਹੈ ਜੀ। ਇਹ ਕਰ ਦਿਆਂਗੇ ਜੀ ਆਪਾਂ ਰੈਡੀ। ਆਹ ਅਲੱਗ ਤੋਂ ਹੈ ਜੀ ਕੱਛੀ ਸੂਟ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ, ਲੋਅਰਾਂ ਟੀ-ਸ਼ਰਟਾਂ ਬਹੁਤ ਆ ਚੁੱਕੀਆਂ। ਤੇ ਜੇ ਕਿਸੇ ਮੇਰੀ ਭੈਣ ਨੂੰ ਚਾਹੀਦੇ ਹੋਣ ਬੱਚੇ ਸੂਟ ਘੱਟ ਤੋਂ ਘੱਟ ਪ੍ਰਾਈਜ਼ ਜੀ, ਤੇ ਪੂਰਾ ਸਿਰਾ ਹੀ ਕੱਪੜਾ ਜੀ, ਤੇ ਆਪਦਾ ਆਰਡਰ ਕਰ ਸਕਦੇ ਹੋ ਤੁਸੀਂ। ਇਹ ਆਪਣੇ ਲੋਕਲ ਹੀ ਜਾਣਾ ਜੀ ਸਮਾਨ, ਗਾਂਹ ਉਹਨਾਂ ਨੇ ਲੈ ਕੇ ਜਾਣਾ। ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਤੇ ਵੀਡੀਓ ਸ਼ੇਅਰ, ਲਾਈਕ ਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। Thank you ਮੇਰੇ ਨਾਲ ਮੇਰੇ ਭੈਣ ਭਰਾਵਾਂ ਦੇ ਜੁੜਨ ਲਈ। ਤੇ ਸਬਸਕ੍ਰਾਈਬ ਤਾਂ ਜੀ ਮੇਰੇ ਬਸ ਥੋੜ੍ਹੇ ਹੀ ਘੱਟ ਹੈ, ਪਰ ਉਹ ਵਾਚ ਟਾਈਮ ਵਾਹਵਾ ਘੱਟ ਹੈ ਜੀ। ਜ਼ਰੂਰ ਮੇਰੀ ਹੈਲਪ ਕਰਨੀ ਮੇਰੀਆਂ ਭੈਣਾਂ ਨੇ, ਮੇਰੀ ਵੀਡੀਓਸ ਦੇਖ ਕੇ ਜੀ ਜ਼ਰੂਰ ਮੇਰਾ ਵਾਚ ਟਾਈਮ ਪੂਰਾ ਕਰਵਾਓ।
ਤੇ ਦੱਸਿਆ ਕਰੋ ਕਮੈਂਟ ਕਰਕੇ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਤੇ ਅੱਜ ਬਹੁਤ ਜ਼ਿਆਦਾ ਕੰਮ ਸੀ ਜੀ, ਬਸ ਹੁਣ ਮਾੜਾ ਜਿਹਾ ਫਰੀ ਹੋ ਕੇ ਮੈਂ ਆਖਿਆ ਚਲੋ ਮੈਂ ਵੀਡੀਓ ਪਾ ਦਿਆਂ, ਕਿਉਂਕਿ ਬਈ ਸਵੇਰੇ ਸ਼ਾਮ ਹੀ ਕਸਟਮਰ ਬਾਹਲੇ ਆਉਂਦੇ ਆ। ਦਿਨੇ ਤਾਂ ਗਰਮੀ ਹੁੰਦੀ ਹੈ, ਕੋਈ ਨਹੀਂ ਆਉਂਦਾ, ਕੋਈ ਆ ਵੀ ਜਾਂਦੇ ਪਰ ਗਰਮੀ 'ਚ ਅਗਲਾ ਘੱਟ ਨਿਕਲਦਾ। ਸਵੇਰੇ ਸ਼ਾਮ ਤਾਂ ਰੋਟੀ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ, ਕਸਟਮਰ ਇੰਨੇ ਹੁੰਦੇ ਆ। ਤੇ ਹੋਰ ਜੇ ਕਿਸੇ ਮੇਰੀ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ। ਕੱਲ੍ਹ ਸ਼ਾਮ ਨੂੰ ਆਪਣੀਆਂ ਚੁੰਨੀਆਂ ਲੈ ਗਏ ਕੋਈ ਗਾਂਹ ਰਿਸ਼ਤੇਦਾਰੀ 'ਚੋਂ, ਸੂਟ ਚੁੰਨੀਆਂ ਆਪਣੇ ਸਾਰੇ ਵਿਕ ਚੁੱਕੇ ਆ ਚੁੰਨੀਆਂ ਤਾਂ। ਬਸ ਅੱਜ ਸਵੇਰ ਮੈਂ ਲੈਣ ਜਾਣਾ, ਹੋਰ ਜਾਣਾ ਤਾਂ ਮੈਂ ਸੀਗਾ ਬਈ, ਪਰ ਮੈਂ ਮੋਟਰਸਾਈਕਲ ਦਾ ਕਰਕੇ ਨਹੀਂ ਗਈ ਕਿਉਂਕਿ ਮੈਂ ਬਿਮਾਰ ਹੋ ਜਾਂਦੀ ਹਾਂ। ਮੈਂ ਗੱਡੀ ਦੀ ਵੇਟ ਕਰ ਰਹੀ ਹਾਂ, ਦੇਖੋ ਮੈਨੂੰ ਗੱਡੀ ਕਦੋਂ ਮਿਲੇ ਕਿਵੇਂ ਨਾ, ਨਹੀਂ ਫਿਰ ਮੈਂ ਘਰੇ ਹੀ ਸਮਾਨ ਮੰਗਾ ਲੂੰਗੀ, ਆਪ ਹੀ ਛੱਡ ਜਾਣਗੇ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਤੇ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਕਿੱਥੇ ਮੇਰੀ ਕੋਈ ਗਲਤੀ ਹੁੰਦੀ ਜ਼ਰੂਰ ਜੀ ਮੈਨੂੰ ਤੁਸੀਂ ਸਪੋਰਟ ਕਰਨੀ ਮੇਰੇ ਭੈਣ ਭਰਾਵਾਂ ਨੇ। Thank you ਜੀ ਮੇਰੇ ਨਾਲ ਜੁੜਨ ਲਈ, welcome ਜੀ ਮੇਰੇ ਚੈਨਲ ਤੇ ਸਾਰੇ ਮੇਰੇ ਭੈਣ ਭਰਾਵਾਂ ਦਾ। ਤੇ ਮੈਂ ਜੀ ਹਰੇਕ ਮੇਰੀ ਭੈਣ ਦਾ ਲਾਈਵ ਜ਼ਰੂਰ ਦੇਖਦੀ ਹਾਂ ਤੇ ਮੈਨੂੰ ਵੀ ਉਹ ਜ਼ਰੂਰ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਨੇ ਸਾਰਿਆਂ ਨੇ। ਤੇ ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ, ਤੇ ਪਰ ਮੈਨੂੰ ਐਂ ਲੱਗਦਾ ਥੋੜ੍ਹਾ ਥੋੜ੍ਹਾ ਮੇਰਾ ਫੋਨ ਧੁੰਦਲਾ ਜਿਹਾ ਹੋ ਰਿਹਾ ਜੀ, ਪਤਾ ਨਹੀਂ ਕੀ ਇਹਨੂੰ ਪ੍ਰੋਬਲਮ ਹੋ ਗਈ। ਹਜੇ ਹੁਣੀ ਮੈਂ ਸਕਰੀਨ ਪਵਾਈ ਸੀ ਕਿ ਕੋਈ ਦਾਬ ਆ ਗਈ ਕਿ ਡਿੱਗ ਪਿਆ, ਪਤਾ ਨਹੀਂ ਬਈ ਕੀ ਹੋਇਆ ਇਹਨੂੰ। ਤੇ ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and, ਤੇ ਮੈਨੂੰ ਫੋਨ ਦੀ ਟੈਨਸ਼ਨ ਹੋ ਗਈ ਜੀ।